ਸ਼੍ਰੀ ਮੋਦੀ ਜੀ, ਮੇਰੇ ਪਰਿਵਾਰ ਦੀ ਮਦਦ ਕਰੋ। ਇੱਕ ਭਾਰਤੀ ਧੀ ਬੋਲ ਰਹੀ ਹਾਂ। ਇਹ ਨਾ ਹੋਵੇ ਇਸੇ ਤਰ੍ਹਾਂ ਸਾਡੇ ਵਰਗੀਆਂ ਧੀਆਂ ਗਰੀਬੀ ਅਤੇ ਪੜ੍ਹਾਈ ਨਾ ਮਿਲਣ ਕਾਰਨ ਮਰਦੀਆਂ ਰਹਿਣ।
ਪ੍ਰਧਾਨ ਮੰਤਰੀ ਨੂੰ ਇਹ ਖਤ ਇੱਕ ਕੌਮੀ ਪੱਧਰ ਦੀ ਖਿਡਾਰਨ ਨੇ ਲਿਖਿਆ ਏ, ਪਰ ਖਤ ਲਿਖਣ ਵਾਲੀ ਪੂਜਾ ਹੁਣ ਹਮੇਸ਼ਾ ਦੇ ਲਈ ਚੁੱਪ ਹੋ ਗਈ ਹੈ। ਪੂਜਾ ਨੇ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਹੈ। ਪਟਿਆਲਾ ਦੇ ਖਾਲਸਾ ਕਾਲਜ ਦੀ ਵਿਦਿਆਰਥਣ ਤੇ ਹੈਂਡਬਾਲ ਦੀ ਖਿਡਾਰੀ ਪੂਜਾ ਕੁਮਾਰੀ ਨੇ ਇਹ ਕਦਮ ਚੁੱਕਣ ਦੇ ਪਿੱਛੇ ਕਾਲਜ ਦੇ ਕੋਚ ਨੂੰ ਜ਼ਿੰਮੇਵਾਰ ਦੱਸਿਆ ਏ। ਸੁਸਾਈਡ ਨੋਟ ਦੇ ਵਿੱਚ ਪੂਜਾ ਨੇ ਲਿਖਿਆ ਏ,
ਇਹ ਕਰਨ ਲਈ ਮੈਨੂੰ ਗਿੱਲ ਸਰ ਨੇ ਮਜਬੂਰ ਕੀਤਾ ਸੀ। ਮੈਂ ਘੁੱਟ-ਘੁੱਟ ਕੇ ਅਤੇ ਰੋ-ਰੋ ਕੇ ਥੱਕ ਚੁੱਕੀ ਸੀ, ਕਿਉਂਕਿ ਮੇਰੇ ਅਤੇ ਮੇਰੇ ਦੋਸਤਾਂ ਨਾਲ ਬੁਰਾ ਹੋਇਆ। ਗਿੱਲ ਸਰ ਨੇ ਕਿਹਾ ਸੀ ਕਿ ਪੂਜਾ ਤੇ ਪੁਸ਼ਪਾ ਘਰ ਤੋਂ ਕਾਲਜ ਅਤੇ ਗਰਾਊਂਡ ਤੱਕ ਅਪ ਡਾਊਨ ਕਰਨ, ਪਰ ਇੱਕ ਦਿਨ ਦਾ ਖਰਚ ਇੱਕ ਸੌ ਵੀਹ ਰੁਪਏ ਅਤੇ ਇੱਕ ਮਹੀਨੇ ਦਾ ਸੈਂਤੀ ਸੌ ਵੀਹ ਰੁਪਏ ਅਸੀਂ ਕਿੱਥੋਂ ਲਿਆਂਦੇ? ਅਸੀਂ ਗਰੀਬ ਹਾਂ। ਪੰਜ ਰੁਪਏ ਖਰਚ ਕਰਨ ਤੋਂ ਪਹਿਲਾਂ ਸੋਚਦੇ ਹਾਂ ਕਿ ਖਰਚ ਕਰੀਏ ਕਿ ਨਾ।
ਤੁਹਾਨੂੰ ਦੱਸਦੇ ਹਾਂ ਕਿ ਆਖਿਰ ਇਹ ਗਿੱਲ ਸਰ ਕੌਣ ਨੇ ਜਿਨ੍ਹਾਂ ਨੂੰ ਪੂਜਾ ਨੇ ਖੁਦਕੁਸ਼ੀ ਦੇ ਲਈ ਜ਼ਿੰਮੇਵਾਰ ਦੱਸਿਆ ਏ। ਗਿੱਲ ਸਰ ਦਾ ਪੂਰਾ ਨਾਂ ਗੁਰਸ਼ਰਨ ਸਿੰਘ ਗਿੱਲ ਹੈ, ਜੋ ਕਿ ਖਾਲਸਾ ਕਾਲਜ ਵਿੱਚ ਪੂਜਾ ਦੇ ਕੋਚ ਨੇ। ਕਾਲਜ ਨੇ ਪੂਜਾ ਨੂੰ ਖੇਡ ਦੀ ਪ੍ਰੈਕਟਿਸ ਲਈ ਹੋਸਟਲ ਮੁਹੱਈਆ ਕਰਵਾਇਆ ਸੀ, ਪਰ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਕੋਚ ਨੇ ਪੂਜਾ ਅਤੇ ਉਸ ਦੀ ਦੋਸਤ ਨੂੰ ਹੋਸਟਲ ਦੇ ਵਿੱਚ ਰੁਕਣ ਤੋਂ ਮਨਾ ਕਰ ਦਿੱਤਾ। ਪੂਜਾ ਦੇ ਲਈ ਇਹ ਗੱਲ ਸਦਮੇ ਜਿਹੀ ਸੀ, ਕਿਉਂਕਿ ਉਸ ਦਾ ਗਰੀਬ ਪਰਿਵਾਰ ਘਰ ਤੋਂ ਹੋਸਟਲ ਤੱਕ ਦੇ ਸਫ਼ਰ ਦਾ ਖਰਚ ਨਹੀਂ ਚੁੱਕ ਸਕਦਾ ਸੀ। ਇਸੇ ਦੁੱਖ ਵਿੱਚ ਪੂਜਾ ਨੇ ਆਪਣੇ ਘਰ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ। ਖੁਦਕੁਸ਼ੀ ਨੋਟ ਦੇ ਵਿੱਚ ਪੂਜਾ ਨੇ ਪ੍ਰਧਾਨ ਮੰਤਰੀ ਨੂੰ ਲਿਖਿਆ,
ਆਖਰੀ ਦਮ ਤੇ ਇਹੀ ਕਹਿਣਾ ਚਾਹਾਂਗੀ ਕਿ ਮੇਰੇ ਪਰਿਵਾਰ ਦੀ ਮਦਦ ਕਰੋ। ਮੇਰਾ ਸੁਪਨਾ ਸੀ ਆਰਮੀ ਵਿੱਚ ਜਾਣਾ, ਪਰ ਕਈ ਲੋਕਾਂ ਦੀ ਵਜ੍ਹਾ ਨਾਲ ਮੇਰੀ ਪੜ੍ਹਾਈ ਖਰਾਬ ਹੋ ਰਹੀ ਸੀ। ਜਿਨ੍ਹਾਂ ਦੇ ਘਰ ਵਿੱਚ ਧੀਆਂ ਹੁੰਦੀਆਂ ਨੇ, ਉਹ ਵਿਅਕਤੀ ਆਪਣੀ ਪੂਰੀ ਕੋਸ਼ਿਸ਼ ਕਰਦਾ ਹੈ ਕਿ ਧੀ ਪੜ੍ਹੇ, ਪਰ ਕਈ ਲੋਕ ਅਮੀਰ ਹੁੰਦੇ ਨੇ ਜੋ ਕਦੇ ਅੱਗੇ ਨਹੀਂ ਵਧਣ ਦਿੰਦੇ।
मांग है मेरे बच्चे को, मेरा बच्चा मरा है अफसोस से, मेरा बच्चा टेंशन ले गया। मैं बच्चे को बोला टेंशन ना करो, मैं कहीं ना कहीं तुम्हें एडमिशन कराऊंगा। अगर उनको यही काम करना था तो एक महीना पहले बता देते तुम लोग हॉस्टल नहीं मिलेगा, या तो तुम लोग अगर अप डाउन कर सकते हो तो यहाँ गेम करके पढ़ाई करो, नहीं तो अपनी कहीं एडमिशन अलग करा लो। एक महीने के लिए छुट्टी दिया गया, धोखा दिया गया।
ਪੁਲਿਸ ਨੇ ਖੁਦਕੁਸ਼ੀ ਨੋਟ ਅਤੇ ਪਰਿਵਾਰ ਦੀ ਸ਼ਿਕਾਇਤ ਦੇ ਆਧਾਰ ਉੱਤੇ ਕੇਸ ਦਰਜ ਕਰ ਲਿਆ ਹੈ ਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਜੇ ਮੈਂ ਵੈਰੀਫਾਈ ਕਰ ਰਿਹਾ, ਫਿਰ ਮੈਂ ਕਲੀਅਰ ਕਰਕੇ ਦੱਸਦਾ।
ਪੂਜਾ ਨੇ ਖੱਤ ਦੇ ਅਖੀਰ ਦੇ ਵਿੱਚ ਆਪਣੇ ਪਰਿਵਾਰ ਦੇ ਲਈ ਲਿਖਿਆ ਏ,
ਪਾਪਾ, ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਮੈਂ ਤੁਹਾਨੂੰ, ਬਸ ਕਦੇ ਹਿੰਮਤ ਨਾ ਹਾਰਨਾ। ਮੰਮੀ, ਦੀਦੀ, ਛੋਟੇ ਭਰਾ, ਕਦੇ ਦੁਖੀ ਨਾ ਹੋਣਾ। ਤੁਹਾਡੀ ਪੂਜਾ।
ਪੂਜਾ ਦੀ ਮੌਤ ਆਪਣੇ ਪਿੱਛੇ ਕਈ ਸਵਾਲ ਛੱਡ ਗਈ ਹੈ ਤੇ ਇਹਨਾਂ ਸਵਾਲਾਂ ਦੇ ਜਵਾਬ ਉਦੋਂ ਹੀ ਮਿਲਣਗੇ ਜਦੋਂ ਉਸ ਨੂੰ ਇਨਸਾਫ ਮਿਲੇਗਾ।